ਤੇ ਸਿਕੰਦਰ ਅੱਗੋਂ ਆਖਣ ਲੱਗਾ, ਫ਼ਕੀਰ ਜੀ, ਮੈਂ ਸਾਰੀ ਦੁਨੀਆ ਫਤਿਹ ਕਰਾਂਗਾ, ਰੰਚਕ ਮਾਤਰ ਜਗ੍ਹਾ ਵੀ ਮੇਰੀ ਮੁੱਠੀ ਤੋਂ ਬਾਹਰ ਨਹੀਂ ਰਵੇਗੀ, ਮੈਂ ਦੁਨੀਆ ਨੂੰ ਜਿੱਤ ਲਵਾਂਗਾ। ਇਹ ਜਵਾਬ ਦੇ ਕੇ ਸਿਕੰਦਰ ਖੇੜੇ ਵਿੱਚ ਆ ਗਿਆ ਵੀ ਹੁਣ ਕੀ ਸਵਾਲ ਕਰੇਗਾ ਫ਼ਕੀਰ, ਹੁਣ ਤੇ ਗੱਲ ਹੀ ਮੁੱਕ ਗਈ। ਰੱਬ ਦੇ ਫ਼ਕੀਰ ਵੀ ਬੜੇ ਡੂੰਘੇ ਹੁੰਦੇ ਨੇ। ਉਸ ਮਹਾਪੁਰਸ਼ ਦੇ ਗਲੂਏ ਦੇ ਬੋਲ ਸਨ, ਸਿਕੰਦਰ ਮੰਨ ਲੈ ਦੁਨੀਆ ਵੀ ਤੂੰ ਜਿੱਤ ਲਈ, ਉਹਦੇ ਬਾਅਦ ਕੀ ਕਰੇਂਗਾ? ਤੇ ਖਿਝ ਕੇ ਸਿਕੰਦਰ ਕਹਿੰਦਾ ਵੀ ਜਦੋਂ ਦੁਨੀਆ ਹੀ ਜਿੱਤ ਲਈ, ਫਿਰ ਆਰਾਮ ਕਰਾਂਗੇ, ਫਿਰ ਮੌਜ ਵਿੱਚ ਰਵਾਂਗੇ, ਮਸਤੀ ਵਿੱਚ ਰਵਾਂਗੇ, ਤੁਹਾਡੇ ਵਾਂਗੂ ਲੇਟ ਕੇ ਆਨੰਦ ਲਵਾਂਗੇ। ਤੇ ਉਸ ਫ਼ਕੀਰ ਦਾ ਜਵਾਬ ਸੀ ਵੀ ਤੂੰ ਇੰਨੇ ਪੁਆੜੇ ਪਾ ਕੇ, ਇੰਨੇ ਸਿਆਪੇ ਪਾ ਕੇ, ਕਤਲੋ ਗਾਰਤ ਕਰਕੇ, ਸੁਹਾਗ ਤੀਵੀਆਂ ਦੇ ਉਜਾੜ ਕੇ, ਕਿਸੇ ਦਾ ਬੱਚਾ ਖੋਹ ਲਿਆ, ਕਿਸੇ ਦੇ ਸਿਰ ਦਾ ਸਾਈਂ ਮਿਟਾ ਦਿੱਤਾ, ਇਤਨਾ ਜ਼ੁਲਮੋ ਸਿਤਮ ਢਾ ਕੇ ਤੂੰ ਆਰਾਮ ਕਰੇਂਗਾ ਤੇ ਯਾਰ ਹੋਣੀਂ ਤੇ ਅੱਜ ਹੀ ਆਰਾਮ ਕਰ ਰਹੇ ਨੇ। ਇਹਦਾ ਭਾਵ ਸਮਝਿਓ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਮਰਦੇ ਦਮ ਤੱਕ ਬੰਦੇ ਦੀ ਵਾਸ਼ਨਾ ਉਹਦਾ ਖਹਿੜਾ ਨਹੀਂ ਜੇ ਛੱਡਦੀ। ਬੰਦਾ 100 ਕਮਾਉਂਦਾ ਹੈ, 1000 ਚਾਹੁੰਦਾ ਹੈ, 1000 ਕਮਾਉਂਦਾ ਹੈ, ਲੱਖ ਚਾਹੁੰਦਾ ਹੈ। ਲੱਖੋਂ ਕਰੋੜਾਂ ਪਤੀ, ਕਰੋੜਾਂ ਪਤੀ ਤੋਂ ਅਰਬਾਂ ਖਰਬਾਂ ਪਤੀ, ਮਿਲੇਨੀਅਰ, ਬਿਲੇਨੀਅਰ ਬਣ ਜਾਂਦਾ ਹੈ। ਫਿਰ ਕਿਤੇ ਭੁੱਖ ਮਿਟਦੀ ਹੈ? ਵੱਡਿਆਂ ਦੀ ਭੁੱਖ ਓਨੀ ਵੱਡੀ ਹੈ, ਪੂੰਜੀਪਤੀਆਂ ਦੀ ਭੁੱਖ ਮਿਡਲ ਕਲਾਸ ਨਾਲੋਂ ਕਿਤੇ ਵੱਡੀ ਹੈ। ਇੱਕ ਦੇਸ਼ ਦਾ ਰਾਜਾ ਬਣ ਕੇ ਵੀ ਨਹੀਂ ਰੱਜ ਆਉਂਦਾ। ਤ੍ਰਿਸ਼ਨਾ ਖਹਿੜਾ ਨਹੀਂ ਜੇ ਛੱਡਦੀ, ਭੁੱਖ ਖਹਿੜਾ ਨਹੀਂ ਜੇ ਛੱਡਦੀ। ਇਹ ਉਹ ਅੱਗ ਹੈ, ਜਿੰਨੀਆਂ ਲੱਕੜਾਂ ਪਾਓਗੇ ਓਨੀ ਵਧਦੀ ਜਾਵੇਗੀ, ਜਿੰਨੀ ਮਾਇਆ ਇਹਨੂੰ ਖਵਾਓਗੇ ਓਨੀ ਭੁੱਖ ਵਧਦੀ ਜਾਵੇਗੀ, ਮਨ ਰੱਜਦਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਰਾਜ ਮਿਲਖ ਅਰ ਬਹੁਤ ਫੁਰਮਾਇਸ, ਮਨ ਨਹੀਂ ਧਰਾਪੈ ਤ੍ਰਿਸ਼ਨਾ ਨਾ ਜਾਇਸ। ਬੜੀਆਂ ਫਰਮਾਇਸ਼ਾਂ ਨੇ ਮਨ ਦੀਆਂ, ਰਾਜ ਕਰਾਂ, ਇਹ ਦੇਸ਼ ਜਿੱਤਾਂ, ਉਹ ਦੇਸ਼ ਜਿੱਤਾਂ। ਕਹਿੰਦੇ ਜੋ ਮਰਜ਼ੀ ਇਹਨੂੰ ਜਿੱਤ ਜਿੱਤ ਕੇ ਦੇਈ ਜਾ, ਇਹਨੇ ਰੱਜਣਾ ਨਹੀਂ ਹੈ, ਇਹਦੀ ਤ੍ਰਿਸ਼ਨਾ ਮਿਟਣੀ ਨਹੀਂ ਹੈ। ਪਦਾਰਥਾਂ ਨਾਲ ਭੁੱਖ ਦਾ ਖੂਹ ਨਹੀਂ ਜੇ ਭਰਦਾ, ਪਦਾਰਥਾਂ ਨਾਲ ਭੁੱਖ ਦੀ ਅੱਗ ਨਹੀਂ ਜੇ ਮਿਟਦੀ।
ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ, ਇਹ ਬੰਦੇ ਦੀ ਵਧਦੀ ਜਾਂਦੀ ਹੈ, ਕਦੇ ਘਟਦੀ ਨਹੀਂ ਹੈ। ਤੁਸੀਂ ਰੋਜ਼ ਪੜ੍ਹਦੇ ਹੋ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲਾਖ ਕਰੋਰੇ, ਮਨ ਨਾ ਹੋਰੇ, ਪਰੈ ਪਰੈ ਹੀ ਕਉ ਲੁਝੀ ਹੈ। ਇਹਦਾ ਅਰਥ ਕੀ ਹੈ? ਕਹਿੰਦੇ ਕਰੋੜਾਂ ਜੋੜ ਲਏ, ਹਜੇ ਹੋਰ ਚਾਹੁੰਦਾ ਹੈ, ਹਜੇ ਵੀ ਮਨ ਰੱਜ ਨਹੀਂ ਰਿਹਾ, ਹਜੇ ਵੀ ਇਹ ਮਨ ਨੂੰ ਰੋਕ ਨਹੀਂ ਪਾ ਰਿਹਾ। ਮਹਾਰਾਜ ਕਹਿੰਦੇ ਨੇ ਹੋਰ ਵਧੀਕ ਪਰੇ ਹੀ ਪਰੇ ਤੁਰਿਆ ਜਾ ਰਿਹਾ ਹੈ। ਚੰਗਾ ਭਲਾ ਭੋਜਨ ਪ੍ਰਸ਼ਾਦਾ ਮਿਲਦਾ ਹੈ, ਆਂਢੀਆਂ ਗੁਆਂਢੀਆਂ ਦੀ ਰੋਟੀ ਖੋਹਣ ਨੂੰ ਫਿਰਦਾ ਹੈ, ਸਭ ਨੂੰ ਲੁੱਟਣ ਨੂੰ ਫਿਰਦਾ ਹੈ, ਤ੍ਰਿਸ਼ਨਾ ਵਿੱਚ ਕਹਿੰਦੇ ਸੜਦਾ ਰਹਿੰਦਾ ਹੈ। ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਹਿ ਬਿਕਾਰੀ, ਬੁਰਾ ਭਲਾ ਨਹੀਂ ਸੁਝੀ ਹੈ। ਕਹਿੰਦੇ ਆਪਣੀ ਘਰ ਵਾਲੀ ਸੁੰਦਰ ਹੈ, ਫਿਰ ਵੀ ਪਰਾਈ ਨਾਰ ਦਾ ਸੰਗ ਕਰੇਗਾ, ਪਰਾਏ ਘਰ ਵਾਲੇ ਤੱਕੇਗਾ। ਨਾ ਕਾਮ ਵਾਸ਼ਨਾ ਹੀ ਮਿਟੀ, ਨਾ ਲੋਭ ਵਾਸ਼ਨਾ ਹੀ ਮਿਟੀ, ਨਾ ਹੰਕਾਰ ਹੀ ਇਸ ਦਾ ਮਿਟਿਆ, ਨਾ ਰਾਜ ਭਾਗ ਭੋਗਣ ਦੀ ਵਾਸ਼ਨਾ ਹੀ ਇਸ ਦੀ ਮਿਟੀ। ਮਹਾਰਾਜ ਕਹਿੰਦੇ ਇਹ ਵਾਸ਼ਨਾ ਮਿਟਦੀ ਨਹੀਂ ਹੈ। ਬੁਰਾ ਭਲਾ ਵੀ ਬੰਦਾ ਚਿਤਵਨਾ ਛੱਡ ਦਿੰਦਾ ਹੈ, ਪਾਪ ਕਰਦਾ ਹੈ, ਵਿਕਾਰ ਕਮਾਉਂਦਾ ਹੈ। ਇਉਂ ਵਾਸ਼ਨਾ ਦੇ ਵਹਿਣ ਵਿੱਚ ਵਹਿੰਦਾ ਵਹਿੰਦਾ ਕਹਿੰਦੇ ਮੁੱਕ ਜਾਂਦਾ ਹੈ। ਬਾਣੀ ਕਹਿੰਦੀ ਹੈ, ਥਾਕੇ ਬਹੁ ਬਿਧ ਘਾਲਤੇ, ਤ੍ਰਿਪਤ ਨਾ ਤ੍ਰਿਸ਼ਨਾ ਲਾਥ, ਸੰਚ ਸੰਚ ਸਾਕਤ ਮੂਏ ਨਾਨਕ ਮਾਇਆ ਨਾ ਸਾਥ। ਜੋੜਦੇ ਜੋੜਦੇ ਬੰਦੇ ਆਪ ਮੌਤ ਨਾਲ ਜੁੜ ਗਏ, ਪਰ ਕਹਿੰਦੇ ਇਹਨਾਂ ਨੂੰ ਰੱਜ ਨਾ ਆਇਆ। ਸੋ ਮਹਾਰਾਜ ਆਖਣ ਲੱਗੇ, ਤ੍ਰਿਸ਼ਨਾ ਦੀ ਅੱਗ ਨਾਮ ਜਲ ਨਾਲ ਹੀ ਮਿਟੇਗੀ, ਭਜਨ ਬੰਦਗੀ ਨਾਲ ਹੀ ਮਿਟਦੀ ਹੈ, ਪਦਾਰਥਾਂ ਨਾਲ ਨਹੀਂ। ਜਿਤਨੀ ਭੂਖ ਅੰਨ ਰਸ ਸਾਦ ਹੈ, ਤਿਤਨੀ ਭੂਖ ਫਿਰ ਲਾਗੈ, ਜਿਸ ਹਰ ਆਪ ਕਿਰਪਾ ਕਰੇ, ਸੋ ਵੇਚੇ ਸਿਰ ਗੁਰ ਆਗੈ। ਜਨ ਨਾਨਕ ਹਰ ਰਸ ਤ੍ਰਿਪਤਿਆ ਫਿਰ ਭੂਖ ਨਾ ਲਾਗੈ।